ਤੇ ਤੁਹਾਨੂੰ ਮੈਂ ਇੱਕ ਵਾਰ ਇਸ ਤਰ੍ਹਾਂ ਵੀ ਦੇਖੋ। ਹੈਲੋ ਜੀ, ਨਮਸਤੇ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਮੈਂ ਵੀ ਬਹੁਤ ਹੀ ਵਧੀਆ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Chatori Anjali ਤੇ। ਬਹੁਤ ਦਿਨ ਹੋ ਗਏ ਸੀ, ਕਾਫੀ ਟਾਈਮ ਦਾ ਨਾ ਮੇਰੇ ਕੋਲ ਵਰਤਾਂ ਦਾ ਆਪਣਾ ਵਰਤ ਸੀਗਾ, ਉਦੋਂ ਦਾ ਸਾਬੂਦਾਨਾ ਲਿਆ ਪਿਆ ਸੀ ਤੇ ਅੱਜ ਮੈਂ ਸੋਚਿਆ ਸਾਬੂਦਾਨੇ ਦੇ ਆਪਾਂ ਬਣਾਉਂਦੇ ਆ ਪਾਪੜ। ਤੇ ਚਲੋ ਜੀ, ਰੈਸਿਪੀ ਕਰਦੇ ਆ ਫਿਰ ਸ਼ੁਰੂ। ਇਹਦੇ ਵਾਸਤੇ ਮੈਂ ਲਿਆ ਸਾਬੂਦਾਨਾ, ਜਿੰਨਾ ਕੁ ਮੇਰੇ ਕੋਲ ਪਿਆ ਸੀ ਮੈਂ ਓਨਾ ਕੁ ਲੈ ਲਿਆ ਸੀ। ਤੇ ਇਹਨੂੰ ਹੁਣ ਆਪਾਂ ਚੰਗੇ ਪਾਣੀ ਧੋ ਸਵਾਰ ਲੈਣਾ। ਪਾਣੀ ਦੇ ਨਾਲ ਧੋ ਸਵਾਰਨ ਤੋਂ ਬਾਅਦ ਜਦੋਂ ਇਹਦੀ ਮੈਲ ਮਿੱਟੀ ਜਿਹੀ ਨਿਕਲ ਗਈ, ਫਿਰ ਉਸ ਤੋਂ ਬਾਅਦ ਆਪਾਂ 1 ਕੱਪ ਪਾਣੀ ਪਾ ਕੇ ਜਿੰਨਾ ਕੁ ਸਾਬੂਦਾਨਾ ਪੂਰਾ ਇਹਦੇ ਵਿੱਚ ਡੁੱਬ ਜਾਵੇ ਓਨਾ ਕੁ ਪਾਣੀ ਪਾ ਕੇ ਆਪਾਂ ਇਹਨੂੰ ਰੱਖ ਦੇਣਾ ਪੂਰੀ ਰਾਤ ਭਰ ਲਈ। ਤੇ ਦੇਖੋ, ਇਹਨੂੰ ਮੈਂ ਰਾਤ ਭਰ ਪਾਣੀ 'ਚ ਡੁਬੋ ਕੇ ਰੱਖਿਆ ਹੋਇਆ ਸੀਗਾ ਤੇ ਇਹ ਪੂਰੀ ਤਰ੍ਹਾਂ ਬਿਲਕੁਲ ਹੀ ਗਲ ਚੁੱਕਿਆ। ਆਹ ਦੇਖੋ ਇਸ ਤਰ੍ਹਾਂ। ਹੁਣ ਆਪਾਂ ਇੱਕ ਕੜਾਈ ਲੈ ਕੇ ਉਹਦੇ ਵਿੱਚ 2-3 ਗਲਾਸ ਪਾਣੀ ਪਾਵਾਂਗੇ। ਇਸੇ ਪਾਣੀ 'ਚ ਆਪਾਂ ਪਾਵਾਂਗੇ ਜੀਰਾ, ਜਵੈਨ, ਲੂਣ ਸਵਾਦ ਅਨੁਸਾਰ ਜਿੰਨਾ ਤੁਸੀਂ ਖਾਣਾ ਪਸੰਦ ਕਰਦੇ ਹੋ ਪਾਪੜਾਂ ਦੇ ਵਿੱਚ, ਬਿਲਕੁਲ ਥੋੜੀ ਜਿਹੀ ਲਾਲ ਮਿਰਚ, ਥੋੜੀ ਜਿਹੀ ਹੀਂਗ, ਥੋੜੀ ਜਿਹੀ ਕਸੂਰੀ ਮੇਥੀ। ਬਾਕੀ ਦੇ ਮਿਰਚ ਮਸਾਲੇ ਜਿਹੜੇ ਤੁਸੀਂ ਆਪਣੀ ਪਸੰਦ ਨਾਲ ਖਾਣਾ ਪਸੰਦ ਕਰਦੇ ਹੋ, ਤੁਸੀਂ ਉਹਨਾਂ ਨੂੰ ਪਾ ਸਕਦੇ ਹੋ, ਚਾਹੇ ਦੀ ਚਾਟ ਮਸਾਲਾ ਹੈ, ਚਾਹੇ ਉਹ ਧਨੀਆ ਹੈ, ਚਾਹੇ ਉਹ ਮੇਥੇ ਹੈ, ਜੋ ਵੀ ਤੁਸੀਂ ਆਪਣਾ ਖਾਣਾ ਪਸੰਦ ਕਰਦੇ ਹੋ ਤੁਸੀਂ ਇਹ 'ਚ ਪਾ ਸਕਦੇ ਹੋ। ਪਾਣੀ ਇਹ ਰਿੱਝਣ ਲੱਗ ਚੁੱਕਿਆ ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਜਿਹੜਾ ਸਾਬੂਦਾਨਾ ਸੀ ਉਹਦਾ ਆਪਾਂ ਪਾਣੀ ਨਿਚੋੜ ਲਿਆ ਤੇ ਕੱਲਾ ਸਾਬੂਦਾਨਾ ਰਹਿ ਗਿਆ, ਤੇ ਇਹਨੂੰ ਵੀ ਆਪਾਂ ਹੁਣ ਇਹਦੇ ਵਿੱਚ ਪਾ ਦੇਣਾ ਪਾਣੀ ਦੇ ਵਿੱਚ ਤੇ ਇਹਨੂੰ ਚੰਗੀ ਤਰ੍ਹਾਂ ਰਿੱਝਣ ਦੇਵਾਂਗੇ ਜਦ ਤੱਕ ਇਹ ਗਾੜਾ ਨਹੀਂ ਹੋ ਜਾਂਦਾ। ਤੇ ਦੇਖੋ, ਇਹਦਾ ਥੋੜਾ ਥੋੜਾ ਪਾਣੀ ਵੀ ਸੁੱਕਣਾ ਸ਼ੁਰੂ ਹੋ ਗਿਆ ਤੇ ਜਿਹੜਾ ਆਪਣਾ ਸਾਬੂਦਾਨਾ ਸੀਗਾ ਉਹ ਪਾਣੀ ਦੇ ਵਿੱਚ ਮਿਕਸ ਹੋਣਾ ਵੀ ਸ਼ੁਰੂ ਹੋ ਗਿਆ। ਤੇ ਹਜੇ ਆਪਾਂ ਇਹਨੂੰ ਹੋਰ ਰਿਝਾਵਾਂਗੇ ਤੇ ਉਦੋਂ ਤੱਕ ਰਿਝਾਵਾਂਗੇ ਜਦੋਂ ਆਪਾਂ ਇੱਕ ਕੌਲੀ ਭਾਂਡੇ ਤੇ ਇਹਨੂੰ ਪਾ ਕੇ ਦੇਖਾਂਗੇ ਵੀ ਇਹ ਜ਼ਿਆਦਾ ਫੈਲੇ ਨਾ, ਮਤਲਬ ਗਾੜਾ ਗਾੜਾ ਜਿਹਾ ਰਵੇ ਪਾਪੜ ਵਾਂਗੂ ਘੋਲ। ਤੇ ਹਜੇ ਆਪਾਂ ਇਹਨੂੰ ਹੋਰ ਰਿਝਾਵਾਂਗੇ। ਦੇਖੋ, ਹੁਣ ਇਹ ਗਾੜੀ ਵੀ ਹੋ ਚੁੱਕੀ ਹੈ ਤੇ ਹੁਣ ਆਪਾਂ ਇਹਨੂੰ ਚੈੱਕ ਕਰ ਲੈਂਦੇ ਹਾਂ ਇੱਕ ਵਾਰ। ਆਪਾਂ ਇਹਨੂੰ ਥੋੜਾ ਜਿਹਾ ਲੈ ਕੇ ਪਲੇਟ ਤੇ ਪਾ ਕੇ ਚੈੱਕ ਕਰਾਂਗੇ ਵੀ ਇਹ ਜ਼ਿਆਦਾ ਫੈਲੇ ਨਾ। ਤੇ ਜੇ ਇਹ ਜ਼ਿਆਦਾ ਫੈਲ ਰਿਹਾ, ਇਹਦਾ ਮਤਲਬ ਹੈ ਹਜੇ ਇਹ ਕੱਚਾ ਹੈ ਤੇ ਹਜੇ ਥੋੜਾ ਜਿਹਾ ਇਹ ਕੱਚਾ ਲੱਗ ਰਿਹਾ ਮੈਨੂੰ, ਤੇ ਥੋੜੀ ਦੇਰ ਆਪਾਂ ਇਹਨੂੰ ਹਜੇ ਹੋਰ ਰੱਖਾਂਗੇ। ਤੇ ਹੁਣ ਇਹ ਪੱਕ ਚੁੱਕਿਆ ਚੰਗੀ ਤਰ੍ਹਾਂ। ਤੇ ਹੁਣ ਆਪਾਂ ਕੀ ਕਰਨਾ, ਇੱਕ ਮੋਮਜਾਮਾ ਲਵਾਂਗੇ, ਮਤਲਬ ਕੋਈ ਵੀ ਲਿਫਾਫਾ ਲੈ ਸਕਦੇ ਹੋ ਤੁਸੀਂ। ਮੈਂ ਇਸ ਤਰ੍ਹਾਂ ਦਾ ਇੱਕ ਲਿਫਾਫਾ ਲੈ ਲਿਆ ਤੇ ਇਹਨੂੰ ਆਪਾਂ ਹੁਣ ਘਿਓ ਲਗਾ ਕੇ ਚੰਗੀ ਤਰ੍ਹਾਂ ਗਰੀਸ ਕਰ ਲੈਣਾ। ਫਿਰ ਆਪਾਂ ਇਹਨਾਂ ਨੂੰ ਪਾਪੜਾਂ ਨੂੰ ਜਿੰਨਾ ਜਿੰਨਾ ਕੁ ਪਾਣਾ ਓਨਾ ਓਨਾ ਕੁ ਆਪਾਂ ਧੁੱਪੇ ਰੱਖੀ ਜਾਵਾਂਗੇ। ਇਸ ਤਰ੍ਹਾਂ ਘਿਓ ਸਾਰੇ ਤੇ ਲਗਾ ਲੈਣਾ ਆਪਾਂ। ਮੈਂ ਧੁੱਪ 'ਚ ਤਾਂ ਨਹੀਂ ਲਗਾ ਰਹੀ ਕਿਉਂਕਿ ਅੱਜ ਕੱਲ੍ਹ ਗਰਮੀ ਬਹੁਤ ਹੈ, ਧੁੱਪ 'ਚ ਤਾਂ 2 ਮਿੰਟ ਖੜਨਾ ਵੀ ਔਖਾ ਹੈ। ਤੇ ਮੈਂ ਇੱਥੋਂ ਹੀ ਘਿਓ ਲਗਾ ਕੇ ਬਸ ਫਟਾਫਟ ਪਾਪੜ ਪਾ ਕੇ ਆ ਜਾਣੇ ਆ ਉੱਪਰ। ਧੁੱਪੇ ਮੈਂ ਮੰਜਾ ਵਿਛਾ ਲਿਆ ਤੇ ਆਪਣਾ ਬੈਟਰ ਵੀ ਤਿਆਰ ਕੀਤਾ ਪਿਆ ਤੇ ਮੋਮਜਾਮਾ ਵੀ ਆਪਾਂ ਵਿਛਾ ਲਿਆ ਤੇ ਹੁਣ ਆਪਾਂ ਹੌਲੀ ਹੌਲੀ ਕਰਕੇ ਇਹਨਾਂ ਨੂੰ ਪਾ ਦੇਵਾਂਗੇ। ਹੋ ਹੋ, ਧੁੱਪ 'ਚ ਖੜਨਾ ਵੀ ਬਹੁਤ ਔਖਾ ਹੈ। ਤੇ ਬਸ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਥੋੜੀ ਥੋੜੀ ਦੂਰੀ ਤੇ ਪਾਈ ਜਾਵਾਂਗੇ।
ਇੰਨੀ ਧੁੱਪ 'ਚ ਤਾਂ ਬੰਦਾ ਵੀ ਪਾਪੜ ਬਣ ਜੇ। ਤੇ ਪਾਪੜ ਸ਼ਾਮ ਤੱਕ ਆਪਣੇ ਸੁੱਕ ਵੀ ਜਾਣਗੇ। ਤੇ ਦੇਖੋ, ਇਸ ਤਰ੍ਹਾਂ ਮੈਂ ਪਾਪੜ ਜਿਹੜੇ ਹੈਗੇ ਆ ਸਾਰੇ ਸੁੱਕਣੇ ਪਾ ਤੇ। ਇਹਨਾਂ ਨੂੰ ਬਸ ਤੁਸੀਂ ਸਾਈਜ਼ ਆਪਣੇ ਹਿਸਾਬ ਨਾਲ ਛੋਟਾ ਜਾਂ ਵੱਡਾ ਰੱਖ ਸਕਦੇ ਹੋ। ਮੈਂ ਇੰਨਾ ਕੁ ਸਾਈਜ਼ ਰੱਖਿਆ ਕਿਉਂਕਿ ਸੁੰਗੜ ਕੇ ਥੋੜ੍ਹੇ ਜਿਹੇ ਹੋਰ ਛੋਟੇ ਵੀ ਹੋ ਜਾਣਗੇ, ਇਸ ਲਈ ਥੋੜ੍ਹਾ ਵੱਡਾ ਸਾਈਜ਼ ਹੀ ਰੱਖਿਓ। ਤੇ ਬਸ ਹੁਣ ਸ਼ਾਮ ਤੱਕ ਇਹ ਸੁੱਕ ਜਾਣਗੇ, ਫਿਰ ਆਪਾਂ ਕਰਦੇ ਹਾਂ ਅਗਲਾ ਕੰਮ ਆਪਣਾ ਤਲ ਕੇ ਇਹਨਾਂ ਨੂੰ ਖਾਣ ਦਾ। ਤੇ ਆਹ ਦੇਖੋ, ਇਸ ਤਰ੍ਹਾਂ ਆਪਣੇ ਪਾਪੜ ਨੇ ਜਿਹੜੇ ਬਿਲਕੁਲ ਹੀ ਸੁੱਕ ਕੇ ਤਿਆਰ ਨੇ। ਜੇਕਰ ਤੁਹਾਨੂੰ ਸਿੱਲੇ ਲੱਗੇ ਤਾਂ ਤੁਸੀਂ ਇਹਨਾਂ ਨੂੰ ਇੱਕ ਵਾਰ ਹੋਰ ਧੁੱਪ ਲਵਾ ਸਕਦੇ ਹੋ। ਤੇ ਇਹ ਦੇਖੋ, ਤੇ ਹੁਣ ਮੈਂ ਤੁਹਾਨੂੰ ਇਹਨਾਂ ਨੂੰ ਤਲ ਕੇ ਦਿਖਾਉਂਗੀ ਵੀ ਤਲ ਕੇ ਇਹ ਕਿੱਦਾਂ ਦੇ ਬਣਦੇ ਆ। ਤੇਲ ਆਪਣਾ ਫੁੱਲ ਗਰਮ ਹੋ ਚੁੱਕਿਆ। ਹੁਣ ਆਪਾਂ ਜਿਹੜੇ ਆਪਣੇ ਪਾਪੜ ਬਣਾਏ ਪਏ ਸੀਗੇ, ਉਹਨਾਂ ਨੂੰ ਇੱਕ ਇੱਕ ਕਰਕੇ ਇਹਦੇ ਵਿੱਚ ਪਾ ਦੇਣਾ। ਦੇਖੋ, ਚੱਕਣ ਕਰਨ ਨਾਲ ਥੋੜ੍ਹੀ ਜਿਹੀ ਇਹਨਾਂ ਦੀ ਸ਼ੇਪ ਤਾਂ ਖਰਾਬ ਹੋ ਜਾਂਦੀ ਹੈ, ਕਿਉਂਕਿ ਆਪਾਂ ਗੋਲ ਰੱਖੇ ਸੀਗੇ ਤੇ ਇਹ ਜਦੋਂ ਸੁੱਕਦੇ ਨੇ ਧੁੱਪ ਥੱਲੇ ਤੇ ਥੋੜ੍ਹੀ ਜਿਹੀ ਸ਼ੇਪ, ਕਿਉਂਕਿ ਜਿਹੜੇ ਮਾਰਕੀਟ ਦੇ ਵਿੱਚ ਪਾਪੜ ਬਣਾਉਂਦੇ ਆ ਉਹਨਾਂ ਕੋਲ ਸਾਂਚੇ ਹੁੰਦੇ ਆ ਪ੍ਰੋਪਰ, ਆਪਣੇ ਕੋਲ ਤਾਂ ਐਦਾਂ ਦਾ ਕੁਝ ਨਹੀਂ ਸੀਗਾ। ਤੇ ਤੁਸੀਂ ਐਦਾਂ ਵੀ ਇਹਨਾਂ ਨੂੰ ਇੰਜੋਏ ਕਰ ਸਕਦੇ ਹੋ। ਤੇ ਹੁਣ ਆਪਾਂ ਹੌਲੀ ਹੌਲੀ ਸਾਰੇ ਪਾਪੜ ਜਿੰਨੇ ਕੁ ਤੁਸੀਂ ਖਾਣੇ ਆ, ਓਨੇ ਕੁ ਆਪਾਂ ਤਲ ਕੇ ਰੱਖ ਸਕਦੇ ਆ। ਦੇਖੋ ਕਿੰਨਾ ਵਧੀਆ ਫੁੱਲ ਰਿਹਾ ਆਪਣੇ ਆਪ। ਇਹ ਥੋੜ੍ਹੀ ਜਿਹੀ ਤਿੜ ਤਿੜ ਤਾਂ ਕਰ ਰਹੇ ਨੇ ਕਿਉਂਕਿ ਇਹਨਾਂ ਵਿੱਚ ਨਾ ਥੋੜ੍ਹਾ ਜਿਹਾ ਜਿਵੇਂ ਨਮੀ ਮੋਇਸਚਰਾਈਜ਼ਰ ਜਿਹਾ ਰਹਿ ਗਿਆ, ਕਿਉਂਕਿ ਹੁਣ ਬਾਰਿਸ਼ਾਂ ਦਾ ਥੋੜ੍ਹਾ ਮੌਸਮ ਜਿਹਾ ਜਿੱਦਾਂ ਸ਼ੁਰੂ ਹੋ ਗਿਆ ਨਾ, ਤਾਂ ਥੋੜ੍ਹਾ ਜਿਹਾ ਐਦਾਂ ਮੋਇਸਚਰਾਈਜ਼ਰ ਦਾ ਵਿੱਚ ਰਹਿ ਜਾਂਦਾ। ਪਰ ਤੁਸੀਂ ਇਹਨਾਂ ਨੂੰ ਪਕਾਉਣ ਤੋਂ ਪਹਿਲਾਂ ਨਾ ਇੱਕ ਵਾਰ ਧੁੱਪ ਲਵਾ ਲਓਗੇ। ਜੇ ਤੁਸੀਂ ਸਟੋਰ ਕਰਕੇ ਰੱਖਣੇ ਆ ਤਾਂ ਤੁਸੀਂ ਇਹਨਾਂ ਨੂੰ ਇੱਕ ਵਾਰ ਧੁੱਪ ਲਵਾ ਲੈਣੀ ਹੈ, ਫਿਰ ਇਹ ਵਧੀਆ, ਬਹੁਤ ਹੀ ਵਧੀਆ ਬਣਨਗੇ ਪਾਪੜ। ਦੇਖੋ, ਪਾਪੜ ਸਾਡੇ ਬਹੁਤ ਹੀ ਸ਼ਾਨਦਾਰ ਬਣ ਕੇ ਤਿਆਰ ਹੋਏ ਨੇ ਤੇ ਬਿਲਕੁਲ ਕਰੰਚੀ ਪਾਪੜ ਨੇ। ਤੁਸੀਂ ਇਹਨਾਂ ਨੂੰ ਆਸਾਨੀ ਨਾਲ ਬਣਾ ਸਕਦੇ ਹੋ ਤੇ ਮੇਰੇ ਕਹੇ ਤੇ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਤੇ ਤੁਹਾਨੂੰ ਮੈਂ ਇੱਕ ਵਾਰ ਇਸ ਤਰ੍ਹਾਂ ਵੀ ਦੇਖੋ, ਦੇਖੋ ਕਿੰਨਾ ਭੁਰਭੁਰਾ ਪਾਪੜ ਬਣਿਆ ਤੇ ਤੁਸੀਂ ਜ਼ਰੂਰ ਬਣਾਈਓ। ਤੇ ਜੇਕਰ ਤੁਹਾਨੂੰ ਮੇਰੀ ਇਹ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਮੈਨੂੰ ਸਪੋਰਟ ਕਰੋ, ਮੇਰੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋ। ਤੇ ਦੇਖੋ, ਪਾਪੜ ਸਾਡੇ ਬਣ ਕੇ ਤਿਆਰ ਨੇ ਤੇ ਬਹੁਤ ਹੀ ਕਰੰਚੀ ਬਣੇ ਨੇ ਤੇ ਤੁਸੀਂ ਵੀ ਬਣਾਈਓ, ਜ਼ਰੂਰ ਖਾਇਓ। ਤੇ ਇੱਕ ਵਾਰ ਮੈਂ ਤੁਹਾਨੂੰ ਟੇਸਟ ਕਰਕੇ ਵੀ ਦਿਖਾਵਾਂ ਵੀ ਕਿੰਨੇ ਕਰੰਚੀ ਬਣੇ ਨੇ ਇਹ। ਤੇ ਓਕੇ ਜੀ, ਬਾਏ ਬਾਏ, ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ 'ਚ।